ਜਿਹੜੇ ਲੈਣੇ ਯਾਰ ਉਹਦੇ ਭਕਾਈ ਜੀ ਕਰੀ ਜਾ
ਹਟ ਜਾ ਯਾਰ।
ਉਹ ਹੋਰ ਭੁੱਖਾਈ ਕਰਦੇ ਅਸੀਂ ਲੈਣ ਵਾਲੇ ਕਾਹਨੂੰ ਆ?
ਹੋਰ ਉਹਦੇ ਵੀ ਕਰੀ ਜਾ ਉਹਦੇ ਵੀ ਕਰੀ ਜਾ ਫਿਰ ਨਾਲੇ ਵਿਕ ਵੇ ਆਇਆ ਕਿੱਥੇ ਵਿਕਦੇ ਵਿਕਦੇ
ਲੈ ਬੈ ਆਦਾ ਵੇਚ ਫੜਾ ਫੜ ਯਾਰ ਵੇਚ ਆ ਫੜ
ਉਦਣ ਮੁੱਲ ਲਾਇਆ ਤੀਆ ਫਿਰ ਵੇਚੀਆਂ ਟੱਪਾ ਕੇ।
ਫੜ ਤੂੰ ਫੜ ਤੂੰ ਕੋਈ ਗੱਲ
ਆ ਫੜਾ ਵੇਚ ਦੇ।
ਉਹ ਵਿਕ ਵਿਕਣਗੇ ਨੀ, ਆਪਾਂ ਟੱਪ ਚ ਪਾ ਦਾਂਗੇ ਨਾ ਵਿਕਣ ਸਾਨੂੰ ਭੈਣ ਸਾਡਾ ਇਹਨਾਂ ਦਾ ਕੀ ਕੰਮ ਖੜਾ ਹੈ?
ਨਹੀਂ ਟੱਪ ਚ ਤਾਂ ਨਹੀਂ ਪਈਆਂ ਫਿਰ ਵਿਕੀਆਂ। ਉਦਣ ਤੈਨੂੰ ਮੁੱਲ ਘੱਟ ਲਾਇਆ ਤੁਸੀਂ।
ਅਸੀਂ ਟੰਗ ਦਾਂਗੇ ਪੁੱਠੀਆਂ ਕਰਕੇ ਜਾ ਕੇ, ਸਾਡੇ ਕੋਲ ਸਾਰਾ ਇਲਾਜ ਹੈ।
ਜਾਂ ਪੂਰੇ ਸੋਲਾਂ ਦੇ ਵੇਚ।
ਨਹੀਂ ਰੇ ਤੂੰ ਜਾ ਦੇ ਚੱਕੀ
ਸੋਲਾਂ ਹਜ਼ਾਰ ਦੇ ਵੇਚ ਯਾਰ।
ਉਹਨੂੰ ਪੁੱਛਣਾ
ਕਿਹਨੂੰ
ਬਸ ਮੈਨੂੰ ਪਤਾ ਨਹੀਂ ਆਉਂਦਾ।
ਲੈ ਫਿਰ ਹੁਣ ਯਾਰ
ਕਿੰਨੇ ਲਾਤੇ?
ਮੁੱਲ ਲਾ ਲਾਉਣੇ, ਮੁੱਲ ਲਾ,
ਸੋਲਾਂ ਹਜ਼ਾਰ ਲਾ ਤਾ ਬਾਈ
ਸੋਲਾਂ ਹਜ਼ਾਰ ਲਾਤਾ ਜੀ। ਕਹਿ ਬਾਈ ਮਿੱਠੂ
ਮੁੱਲ ਲਾ।
ਦੋ ਤੇ
ਦੋ ਤੇ ਸੋਲਾਂ ਹਜ਼ਾਰ ਲਾਤਾ ਬਾਈ।
ਆਹ ਬੱਕਰੇ ਦੇ ਲੱਗਿਆ ਬਈ ਸੋਲਾਂ ਹਜ਼ਾਰ ਦੇਖੋ।
ਯਾਰ ਹੁਣ ਮੁੱਲ ਕੀ ਲਾਵਾਂ ਯਾਰ ਹੁਣ ਯਾਰ ਯਾਰ
ਅਸੀਂ ਮੇਮਣੇ ਬਦਲਾ ਭੈਣ ਨਾਲ ਤਾਂ ਖੀਰੇ ਨੇ ਭੈਣ ਯਾਰ, ਸਾਡਾ ਖੀਰੇ ਨੇ।
ਲਾਈ ਜਾਂਦਾ ਨਾ ਤਾਂ ਮੇਰਾ
ਬਸ ਹੁਣ ਤਾਂ ਲਾਤਾ ਤੇ ਤੇਰਾ ਮਨ ਨਹੀਂ ਮੰਨਿਆ ਫੇਰ ਉਹਦਾ ਪ- ਬਰਬਰੀ ਦਾ ਕੀ ਲਏਗਾ?
ਕੋਈ ਗੱਲ ਨੀ ਨਾ, ਚੱਲ ਕੋਈ ਨੀ, ਤੂੰ ਚੌਦਾਂ ਲਾ ਪੈ ਜਾਂਦੀ ਕਿਹੜਾ
ਛੇ ਛੇ
ਬੱਲੇ ਇਹਦਾ ਹੀ ਬੱਕਰੇ ਲੈ ਦੇ।
ਸਹੀ ਦੱਸਿਆ ਤੈਨੂੰ।
ਲੈਣ ਦੇਣ ਵਾਲੀ।
ਪਹਿਲਾਂ ਬੱਕਰੇ ਲੈ ਲੈ ਤੂੰ, ਪਹਿਲਾਂ ਉਹੀ ਗੱਲ ਬਹਿ ਜਾ
ਬੱਕਰੇ ਨਹੀਂ ਲੈਂਦਾ, ਬੱਕਰੇ ਤੋਂ ਰੇਂਜ ਤੋਂ ਬਾਹਰ ਹੈ ਮੇਰੇ। ਬੱਕਰੇ ਤੋਂ ਲੈਣੇ ਹੁੰਦੇ ਲੈ ਲੈ।
ਇਹ ਤਾਂ ਰੇਂਜ ਤੇ ਵਿਕਣਗੇ ਸਾਰੇ, ਇੱਥੇ ਰੇਂਜ 'ਚ ਵਿਕਣਗੇ।
ਉਹਦਾ ਕੀ ਲਏਗਾ ਤੂੰ?
ਕਿਹਦਾ?
ਬਰਬਰੀ।
ਸਾਡੀ ਛੋਟੀ ਦਾ।
ਹਾਂ,
ਤੈਨੂੰ ਸਹੀ ਦੱਸਿਆ। ਦੱਸ ਦੇ।
ਨੌ ਹਜ਼ਾਰ ਦੀ ਪਾ ਲੈਣਾ।
ਉਹ ਦੇਖ ਤਾਂ ਲਾ ਇਲਾਹਾਬਾਦ ਦੇ ਪੀੜੇ ਚੱਕੀ ਨੀ ਜਾਂਦੀ ਭੈਣ ਚੋਦ ਦੀ।
ਤੇ ਨੌ ਦੀ ਪਾਉਣੀ ਆ।
ਉਹ ਤੂੰ ਗੱਲ ਕਰ ਬੰਦੇ ਵਾਲੀ, ਛੇ ਛੇ ਹਜ਼ਾਰ ਰੁਪਏ ਦਾ ਫ- ਫਰਕ ਪਊਗਾ। ਗੱਲ ਕਰ ਸਿੱਧਾ ਹੋ ਕੇ। ਇਹ ਲੈ ਲੈਣੇ ਦਾ ਚੱਕੀ ਨੀ ਜਾਂਦੀ, ਹੱਥ ਲਾ ਉਹਨੂੰ। ਹੈਗਾ ਇਹ ਜਿਹਾ ਨਗ ਮੋਟਾ ਕੋਈ ਟੱਪ ਭਰ ਦੂ ਭੈਣ ਜੀ ਜਦੋਂ ਬਣਾਈ ਹੋਊ।
ਆਹੋ।
ਤੂੰ ਦਿੰਦਾ ਤਾਂ ਹੈ ਨਹੀਂ ਕਿ ਛੱਡ ਪਰ।
ਉਹ ਦਿੰਦਾ ਹੀ ਅਸੀਂ ਲੈ ਕੇ ਆਏ ਗੁਰੂ ਜੀ, ਉਹ ਕਸੀ ਲੈ ਕੇ ਆਏ ਆ।
ਪੂਰੀ ਕਾਪੀ ਤੇ ਪਾਉਣੀ ਆ, ਪੂਰੀ ਕਾਪੀ ਦੀ।
ਤੇਰਾਂ ਦੀ ਪਾਉਣੀ ਆ, ਫੜ। ਕੋਈ ਗੱਲ ਨੀ, ਪੈ ਜੂ, ਇਹਦਾ ਮੁੜ ਜੂ, ਇਹਦਾ ਮੁੜ ਜੂ, ਕੋਈ ਚੱਕਰ ਨਹੀਂ।
ਓ ਜਾ ਓਏ ਓ ਯਾ
ਬਾਬਾ ਦਸ ਤੂੰ ਦਸ ਰੁਪਏ ਵੱਧ ਨਹੀਂ ਲਾਉਂਦਾ ਜੇ ਚਿੱਤ ਪੈਂਦਾ ਲੈ
ਓ ਖੜਦਾ ਯਾਰ ਮੋੜੀ
ਲਾ
ਲੈ, ਨਹੀਂ ਰਹਿਣ ਦੋ
ਯਾਰ।
ਲਾ, ਅਸੀਂ ਕਦੋਂ ਕਹਿੰਦੇ ਲਾ, ਉਹ ਅਸੀਂ ਕਦੋਂ ਕਹਿੰਦੇ
ਕੱਟ ਕੇ ਚੀਜ਼ ਗੱਲਾਂ 'ਚ ਨਹੀਂ ਫਾਇਦਾ।
ਉਹ ਫੜਾ
ਲਾ? ਵਜਨ ਦੇ ਰੁਪਈਏ ਦੇ, ਉਹ ਵਜਨ ਦੇ
ਉਹ ਬਈ ਮੈਂ ਦਸ ਦੇਣਾ ਪੂਰਾ।
ਹੁਣ ਗੱਲ ਤਾਂ
ਰੁਪਈਏ ਦੇ ਵੀਹ ਕਿਲੋ
ਉਹ ਤਾਂ ਛੱਡ ਹਾਂ
ਸੁਣ ਲੈ।
ਪੈ ਬਾਰਾਂ ਹਜ਼ਾਰ ਦੇ ਉਹ ਬਣਦੀ ਆ ਓਏ।
ਕੀ ਕੀ ਦਸ ਦੇਊਂਗਾ, ਲੈ ਫੜ ਲੈ ਪੈਸੇ।
ਉਹ ਫੜਾ
ਬਾਰਾਂ ਹਜ਼ਾਰ ਤਾਂ ਊਂ ਬਣਦਾ ਉਹਦਾ, ਲਾਈ ਕੀ ਜਾਂਦਾ ਤੂੰ?
ਓ ਯਾਰ
ਪੰਦਰਾਂ ਨਾ ਬਣ ਗਈ।
ਲੈ ਬਈ ਹੁਣ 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 ਬੇਇੱਜ਼ਤੀ ਆ ਫੜਾ
ਕਿਉਂ ਨਾ ਬਣੂ ਬਣਾਉਣੇ ਆ ਰੋਜ਼।
ਨਾ ਨਾ
ਮੋੜੀ ਦਾ ਕੰਮ ਹੁਣ ਨਾ ਮੋੜੀਆਂ ਦਾ ਆ ਬੇਇੱਜ਼ਤੀ ਹੁੰਦਾ ਇਹ ਫਰੀ ਬੇਇੱਜ਼ਤੀ ਆ ਫੜਾ ਬੇਇੱਜ਼ਤੀ ਜਾਂ ਸਾਢੇ ਦਸ ਦਿਨ ਪੈਸੇ ਗਾਣਾ।
ਦੱਸ ਤਾਂ ਸਹੀ। ਫੜ ਲੂ ਕਿ ਫੜ ਲੈ? ਨਹੀਂ ਨਹੀਂ ਨਹੀਂ, ਕੌਣ ਲੱਗੇ?
ਅ ਨਹੀਂ ਬਸ ਅ ਬਸ ਬਸ ਬਸ
ਉਹ ਨਹੀਂ ਮਿੱਠੂ ਪੈਂਦੀ ਨਹੀਂ,
ਉਹ ਰਹਿਣ ਦੇ,
ਅ ਬਸ ਹਟ ਜਾ
ਉਹ ਨਹੀਂ।
ਲਿਖਿਆ ਹੀ ਕਰਾਂਗਾ ਹੁਣ ਤੇਥੋਂ।
ਹਟ ਹਟ ਜੋਗੀ ਨਾ ਨਾ ਹਾਂਜੀ ਹੋ ਗਈ ਦੇ ਪੈਸੇ
ਮੈਂ ਲਿਖਾਈ ਲੁਖੀ ਦਾ ਕੋਈ ਕੰਮ ਨਹੀਂ ਕਰਨਾ, ਸਿੱਧੀ ਗੱਲ ਆ। ਮੈਂ ਨਹੀਂ ਕੋਈ ਕੰਮ ਕਰਨਾ ਲਿਖਾਈ ਦਾ।
ਚੱਲ ਦੇ ਦਾਂਗੇ
ਪੈਸੇ ਦੇ
ਹਾਂ,
ਦੇ ਦਾਂਗੇ ਕੋਈ ਨਾ।
ਦੇ ਪੈਸੇ ਦੇ।
ਉਹ ਸਾਢੇ ਦਸ ਹਜ਼ਾਰ
ਨਾ ਨਾ ਪੈਸੇ ਦੇ।
ਦੂਜੀ ਦਾ ਵੀ ਗਿਆਰਾਂ ਫੜ ਲਾ।
ਸੌਦਾ ਹੋ ਗਿਆ ਸਾਢੇ ਦਸ ਹਜ਼ਾਰ ਦਾ।
ਉਹ ਰਾਮ ਰਾਮ ਕਰ, ਫੜੋ ਹੀ ਸਹੀ। ਲਾਓ ਮੱਥੇ ਨੂੰ, ਉਹ ਹਲੇ ਟਿੰਡ ਰਿਆ ਖੜਾ ਮੇਰੇ ਨਾਲ।
ਕੋਈ ਵੀ ਦੇ ਦੇਣਾਂਗੇ ਥੋੜਾ ਟਾਈਮ।
ਕੀ ਕਰੀ ਜਾਂਦਾ ਉਸਤਾਦ? ਚੱਲ
ਢਿੱਡ ਮਚਾ ਕੇ ਨਾ ਦੇ, ਨੁਕਸਾਨ ਬਹੁਤ ਹੁੰਦਾ ਜੇ ਪਸ਼ੂ
ਉਹ ਖੜ ਜਾ ਹਾਂ ਖੜ ਜਾ।
ਸਾਡਾ ਸੌਦਾ ਘਾਟਾ ਨਹੀਂ ਦਿੰਦਾ, ਸਾਡਾ ਸੌਦਾ ਘਾਟਾ ਨਹੀਂ ਤਾਂ ਭੁੱਲ ਜਾ ਤੂੰ, ਜਿੱਥੇ ਮਰਜ਼ੀ ਲੈ ਜੀ।
ਉਹ ਘਾਟੇ ਸਾਰੂ ਨਹੀਂ, ਢਿੱਡ ਮਚਾ ਕੇ ਪਸ਼ੂ ਦੇਵੇ ਨਾ ਔਖਾ।
ਤੈਨੂੰ ਸੌਦਾ ਵੀ ਮੈਨੂੰ ਆਪਣਾ ਯਾਰ।
ਹਾਂ,
ਹਾਂ ਉਹ ਨਹੀਂ ਬਣਦਾ, ਲੈ ਉਹਦਾ ਕਰਤਾ ਗਿਆਰਾਂ ਹਜ਼ਾਰ।
ਉਹਦਾ ਨਹੀਂ ਪਾਣਾ ਤੇਰੇ ਲਵੇ ਲਾਉਣੇ ਵੀ ਨਹੀਂ। ਤੂੰ ਕਿੱਥੇ ਫਿਰਦਾ? ਕੀ ਹਾਲ ਆ ਜੀ?
ਆਹ ਸੌਦਾ ਕੀ ਹੋਇਆ ਪਹਿਲਾਂ?
ਉਹ ਬਰਬਰੀ ਦਾ ਹੋਇਆ।
ਪਰਲੀ
ਉਹ ਉਹਦਾ ਹੋ ਗਿਆ ਹੁਣ ਬੱਕਰੇ ਰਹਿ ਗਏ।
ਬੱਕਰੇ ਨਹੀਂ ਲੈਂਦਾ, ਬੱਕਰੇ ਤਾਂ ਪੰਦਰਾਂ ਦੇ ਕਹਤੇ ਜਾਣੀ।
ਕੋਈ ਗੱਲ ਲੈ।
ਸੋਲਾਂ ਦਾ ਹੈ ਵੀ ਝੂਠ ਨਾ ਵੱਡਾ ਕਾ ਯਾਰ।
ਤੂੰ
ਚੌਦਾਂ ਲਾ ਇਹਨੂੰ ਕਿ ਚੌਦਾਂ ਲਾ ਤੂੰ, ਚੌਦਾਂ ਲਾ,
ਹਾਂ
ਮੇਰੀ ਗੱਲ ਸੁਣ, ਤੂੰ ਲਾਉਣ ਨੂੰ ਭਾਵੇਂ ਸਤਾਰਾਂ ਦਾ
ਚੌਦਾਂ, ਚੌਦਾਂ, ਚੌਦਾਂ ਲਾ ਤੂੰ।
ਐ ਨਾ ਕਰਿਆ ਕਰ ਯਾਰ।
ਸਤਾਰਾਂ ਫਿਰ ਇਹਨੂੰ ਕਿਉਂ ਆਗੂ ਕਰਿਆ?
ਇਹਦੇ ਕਹੇ ਤੂੰ ਲਾਊਗਾ ਕਿਹੜਾ ਨਾ ਆਗੂ ਨੀ।
ਫਿਰ ਆਗੂ ਕਿਉਂ ਕਰਿਆ ਤੂੰ ਇਹਨੂੰ? ਆਗੂ ਕਿਉਂ ਕਰਿਆ?
ਮੇਰੇ ਗੱਲ ਤੈਨੂੰ ਕਿੰਨਾ ਕਿਹਾ?
ਹਾਂ,
ਚੌਦਾਂ ਨਹੀਂ ਕਿਹਾ?
ਮੈਂ ਤਾਂ ਯਾਰ ਲਾ ਦੇ ਯਾਰ ਜੇ ਸੋਲਾਂ ਸੋਲਾਂ ਬੱਕਰੇ ਨਾ
ਕਿੰਨੇ ਲਾਤੇ? ਨਾ ਪੰਦਰਾਂ
ਨਹੀਂ ਦਿੰਦਾ ਵੀਰੇ। ਹਾਂ।
ਮੈਂ ਠੀਕ ਆ ਨਿਬੜ ਗਈ।
ਬੱਕਰੀ ਦਾ ਕਿਹੜੀ ਲਿਮਿਟ ਰਹੇ ਹੋ?
ਉਹ ਨਿਬੜ ਗਿਆ।
ਬਰਬਰੀ ਹੈ।
ਕਿੰਨੇ ਦੀ?
ਦੇਖੋ ਬਈ ਆਹ ਬੱਕਰੀ ਦਾ ਸੌਦਾ।
ਯਾਰ ਦਾ ਵੀ ਯਾਰ ਚੱਲ ਠੀਕ ਆ, ਚੱਲ ਤੇ ਨਹੀਂ ਮੁੜਦਾ, ਚੱਲ ਠੀਕ ਚੱਲ ਕਰਾ ਲਾਂਗੇ।
ਚੱਲ ਸਹੀ ਵੀ ਯਾਰ।
ਲਿਖਿਆ ਹੀ ਨਹੀਂ।
ਕਰਾ ਲੈ, ਕਰਾ ਲੈ ਯਾਰ ਭਾਈ, ਤੇਰੀ ਬੋਲੀ ਇਹ ਆ,
ਆ ਇਧਰ ਇਹ ਮੈਨੂੰ ਫਿਰ ਮੈਨੂੰ ਮਾੜਾ ਕਹਿ ਰਿਹਾ
ਓਏ ਮੈਂ ਕਿਹਾ ਤੰਨੇ ਇਕੱਠੇ ਲਿਖਾ ਲਾਂਗੇ।
ਉਹ ਗੱਲ ਲਿਖਾਉਣ ਦੀ ਕਰਦਾ, ਕਹਿੰਦਾ
ਕੇ ਮੜਾ ਦੀ ਤੇ ਤੂੰ
ਹੋ।
ਲਿਖਾਉਣੇ ਆਪਾਂ।
ਤੰਨੇ ਇਹ ਸੋਲਾਂ ਤੋਂ ਵੱਧ ਨਾ ਲੈ, ਤੂੰ ਚੱਕੀ ਜਾਂਦਾ ਪੰਦਰਾਂ ਹਜ਼ਾਰ ਦਾ ਕੇ
ਤੇਰੀ ਬੋਲੀ ਆਈ ਆ। ਨਹੀਂ ਲਾਉਂਦਾ।
ਉਹ ਸਾਡਾ ਨਹੀਂ ਮੇਰੇ ਸਾਲਾ ਮਰਦਾ।
ਲੈਣ ਦਾ। ਹੈਂ?
ਉਹ ਲਿਆ ਫੜਾ ਮਿੱਠੂ।
ਹਾਂ।
ਮੈਂ ਕਰ ਲਈ ਹੈ।
ਬਾਹਰ ਦੇ ਪਰੇ। ਉਹ ਫੇਰ ਕੀ ਹੋ ਗਿਆ?
ਉਹ ਹੋ ਗਏ ਹੋ ਗਏ ਹੋ ਗਏ ਹੋ ਗਏ
ਮਾਰੀ ਜਾਂਦੇ ਹੋ ਗੱਲਾਂ ਯਾਰ।
ਲਓ ਜੀ।
ਉਹ ਹੋ ਗਏ ਹੋ ਗਏ ਹੋ ਗਏ।
ਖੋਲ ਖੋਲ। ਕਿੰਨੇ
ਸੋਲਾਂ ਹਜ਼ਾਰ ਦੇ ਨੇ।
ਤੇਰੀਆਂ ਖੜੇ
ਸੋਲਾਂ ਹਜ਼ਾਰ ਦੇ
ਲਓ ਬਈ ਸੋਲਾਂ
ਨਾ।
ਦੇ ਪੈਸੇ ਤਾਂ ਨਾਲੇ
ਹਜ਼ਾਰ ਦੇ। ਦੇਖੀ ਦੇਖੀ ਮੜੇ ਇੱਕ ਮਿੰਟ, ਇੱਕ ਮਿੰਟ।
ਕਰੀਏ ਵਧਾਈਆਂ।
ਸੋਲਾਂ ਹਜ਼ਾਰ ਦੇ ਹੋ ਗਏ ਬਈ ਬੱਕਰੇ ਬਈ ਆਹ।
ਆ ਦੋਨੇ ਬੱਕਰੇ।
ਉਧਾਰ ਕਰ ਲੇਗਾ।
ਖਾਸੀ ਨੇ ਦੋਨੇ।
ਲਓ ਬਈ ਦੋਹੇ ਬੱਕਰੇ ਹੋ ਗਏ ਸੋਲਾਂ
ਕਰ ਲਾਂਗੇ ਜਦੋਂ ਮਰਜ਼ੀ ਦੇ ਦੇ। ਬੋਲ ਕਿੱਥੇ ਦੇਣੇ?
ਉਹ ਐ ਯਾਰ ਤੁਸੀਂ ਭੱਜੇ ਹੋਏ
ਹਜ਼ਾਰ ਰੁਪਏ ਦੇ।
ਆਏ ਨਹੀਂ,
ਯਾਰ।
ਬੋਲ ਕਿੱਥੇ ਦੇਣੇ?
ਸਦੀਕ ਨੇ ਕਰਾਇਆ ਸੌਦਾ ਜੀ।
ਦਲੇਰ ਹੈ ਪੂਰਾ ਇਹ।
ਵਾਹ ਜੀ ਵਾਹ। ਬੋਲ ਕਿੱਥੇ ਦੇਣੇ?
ਪ੍ਰਤਾਪ ਕਹਿੰਦੇ ਇਹਨੂੰ, ਦਲੇਰ ਹੈ ਪੂਰਾ ਪ੍ਰਤਾਪ।
ਤੇ ਕਹੋ ਭੋਨੀ ਬੱਕਰੀ ਹੋਈ ਹੈ। ਆਹ ਬੱਕਰੀ ਹੋਈ ਆ ਸਾਢੇ ਦਸ ਹਜ਼ਾਰ ਰੁਪਏ ਦੀ।
ਚਾਰ ਸੌ ਲੈ ਲਵਾਂ ਲੈ ਲੈ ਤੇਰੇ ਚਾਰ।
ਦਸ ਹਜ਼ਾਰ ਗਿਆ ਹੋਇਆ।
ਬੱਕਰੀ ਨਰੋਈ ਆ, ਵਧੀਆ ਗੀ, ਘੈਂਟ ਆ ਗਈ।
ਫੜਾ ਚਾਰ ਸੌ ਵਾਪਸ। ਵਾਪਸੀ ਦੇ ਚਾਰ ਚਾਰ ਸੌ ਵਾਪਸ ਫੜਾ।
ਉਹਨਾਂ ਵਾਲਿਆ ਲੋੜ ਨੂੰ।
ਗੱਲ ਜਾਊ ਤਾਂ ਫੇਰ ਜੋ ਇਹ ਤਾਂ ਚਾਰ ਸੌ ਕੇ ਚੱਲੂ ਫਿਰ ਬੀੜੀ ਲਾ ਕੇ।
ਵਾਪਸ ਕਰ ਦੇ। ਕਿੰਨਾ ਹਿਸਾਬ ਹੋ ਜਾਂਦਾ?
ਹੋਰ ਕਿੰਨੇ ਹੋ ਗਏ? ਸਾਢੇ ਛੱਬੀ।
ਸਾਢੇ ਛੱਬੀ ਹਜ਼ਾਰ।
ਲਓ ਬਈ ਰੁਪਈਏ ਗਿਣਤੀ ਸ਼ੁਰੂ ਹੈ।
ਜਿਵੇਂ ਵੋਟਾਂ ਦੀ ਗਿਣਤੀ ਨਿਕਲ ਗਿਣਤੀ ਸ਼ੁਰੂ ਹੈ।
ਹਾਂ, ਗਿਣਤੀ ਸ਼ੁਰੂ ਹੋ ਪੇੜਾ ਹੀ ਆ।
ਇੱਕ ਗੱਲ ਹੈ, ਮਾਸ ਵਾਲਾ ਤਾਂ ਹੁੰਦਾ ਨਿਕਲੂ ਜੇ ਬਣਾਉਣੀ ਹੈ ਕਿਸੇ ਨੇ।
ਮੈਂ ਜੀ ਤਾਂ ਭਰ ਦੂੰ ਭੈਣ ਚੋਦੀ।
ਜੇ ਕਿਸੇ ਨੇ ਬਣਾਉਣੀ ਚਰਬੀ ਦਾ ਬੁੱਕਰਾਂ ਦੇ ਬੁੱਕਾਂ ਨਿਕਲਣਗੇ, ਬੱਠਲਾਂ ਦੇ ਬੱਠਲੇ ਚੋਂ।
ਹਾਂ, ਸਾਢੇ ਛੱਬੀ ਲਓ ਜੀ।
ਜੀ ਘਰ ਦੇ ਹੋਏ ਵੀ ਸੌਦਾ ਹੋਵੇ।
ਹੈਂ? ਤਿੰਨ ਪਾਪੀਆਂ ਦੇ ਮੂੰਹ ਚ ਖੋ ਤਿੰਨ ਪਾਪੀਆਂ ਦੇ ਮੂੰਹ ਚ ਖੋ ਕੇ ਲੈਂਦੀਆਂ ਨੇ ਐਵੇਂ
ਗੋਲ ਹੈ ਗੋਲ।
ਆਉਂਦੇ ਨੇ।
ਆਈਆਂ। ਤਿੰਨ ਲੱਗੇ ਪਏ ਸੀ ਉੱਥੇ। ਕਿੱਥੇ ਬਸ ਕਿੱਥੇ ਸੀ?
ਜਗ੍ਹਾ ਕਿਤੇ
ਓਏ ਇਹਦਾ ਵੀ ਕਰ ਲੈ ਗਿਆਰਾਂ ਦੀ।
ਉਹ ਉਹ ਲੱਭੇ ਲੋੜੇ ਨੇ।
ਕਰ ਲੈ, ਇਹ ਕਿਹੜਾ ਕਹਿੰਦਾ ਹੈ? ਤੂੰ ਰੇਟ ਦੇਖਾ, ਕਿਹੜਾ ਦੇਖਾਂ ਕਮੇਟਾ।
ਇਹ ਗਿਆਰਾਂ ਹਜ਼ਾਰ ਲਾਉਂਦਾ ਉਹਦਾ ਹੈ, ਸਾਢੇ ਦਸ ਦੀ ਆ ਲਈ ਹੈ।
ਮੇਰਾ ਦਸ ਦੀ ਗਿਆਰਾਂ ਹੀ ਤਾਂ ਆ ਲਈਏ ਤਾਂ ਬਰਾਬਰ ਗਿਆਰਾਂ ਹੀ ਉਹਤੇ ਲਈਏ, ਤੂੰ ਵੀ ਵੇਖ।
ਹਾਂ, ਗਿਆਰਾਂ ਆ ਲਿਆ ਉਹਦਾ, ਫਿਰ ਗਿਆਰਾਂ ਲਾਉਂਦਾ। ਵਾਹ ਤੇਰੇ ਵੱਡੇ ਸਿਆਣੇ।
ਦਸ ਦਸ ਦੀ ਲਈ, ਸਾਢੇ ਦਸ ਦੀ।
ਫਿਰ ਪੰਜ ਸੌ ਹੀ ਵੱਧਾ ਇਹ।
ਹਾਂ, ਮੈਂ ਪੰਜ ਸੌ ਦੀ ਵੱਧ ਆ।
ਉਸ ਹਿਸਾਬ ਨਾਲ ਤੂੰ ਰੁਪਈਏ ਵੱਧ ਲਾ ਦੇ।
ਉਹ ਸੋਲਾਂ ਹਜ਼ਾਰ ਆ ਬਾਈ ਇਹ।
ਹਾਂ, ਬੱਕਰੀ ਨਰੋਈ ਆ, ਉਹ ਲੈ ਜਾ।
ਸੋਲਾਂ ਹੋ ਗਿਆ।
ਫੇਰ ਹੋ ਗਿਆ।
ਇੱਕ ਦੋ ਦੇ ਜੋੜੀ ਦਾ ਤਾਂ ਆ ਗਿਆ।
ਇਹ ਤਾਂ ਜੇਬ ਚ ਪਾ।
ਬੱਕਰੀ ਨਰੋਈ ਆ।
ਹਾਂ ਬਾਈ, ਜੇਬ ਚ ਪਾ ਸੋਲਾਂ ਬੱਕਰਿਆਂ ਦਾ।
ਬੱਕਰਿਆਂ ਦਾ ਪਲਾ।
ਕਿਹੜੇ ਹਿਸਾਬ ਨਾਲ ਮੁੱਲ ਲਾਈ ਜਾਣਾ ਪਟੂਆ? ਤੂੰ ਕਹਿੰਦਾ ਇਹਦਾ ਨਾਲਾਂ ਦੱਸ ਦੇ ਕਿੰਨੀਆਂ ਨੇ ਇਹਦੇ ਵਿੱਚ ਹੈ। ਭਾਵੇਂ ਪੱਚੀ ਹਜ਼ਾਰ ਦੇ ਪੈਸੇ ਜੋੜ ਕੇ ਦੇ ਦੇ ਲੈ ਛੇ ਸੌ।
ਆਪਾਂ ਤੋਂ ਛੇ ਸੌ ਸੱਤ ਤੋਂ ਕੌਣ ਦੇਊਗਾ?
ਹੈਲੋ।
ਅਸੀਂ ਵੇਚਦੇ ਆ ਜੀ, ਹਾਂ,
ਗਹਲਾ ਵੇਚੂ ਹੀ
ਗਿਣੇ ਰਹੇ
ਅਸੀਂ ਵੇਚਦੇ ਆ,
ਆ।
ਵੇਚਦੇ ਆ।
ਅਸੀਂ ਵੇਚਦੇ ਆ।
ਹਾਂ।
ਤੁਸੀਂ ਤਾਂ ਵੇਚਦੇ ਹੋ, ਸੱਤ ਤਾਂ ਨਹੀਂ ਲੈਂਦਾ ਅਗਲਾ।
ਹਾਂ, ਪੁਰਾਣਾ ਰੇਟ ਆ ਕੋਈ ਛੇ ਸੌ ਪੈਂਦਾ ਅੱਜ ਦਾ।
ਹੈਂ।
ਅੱਜ ਵੇਚਣ ਲੱਗੇ ਛੇ ਦਾ। ਅਸੀਂ ਬੋਣੀ ਕਰਨੀ ਸੀ ਮੈਂ ਚੱਲ।
ਵਾਧੂ।
ਸੱਤ, ਅੱਠ,
ਠੀਕ ਹੈ।
ਨੌ
ਨੌ,
ਠੀਕ ਹੈ ਠੀਕ
ਦਸ ਸਾਢੇ ਦਸ।
ਦਸ, ਸਾਢੇ ਦਸ। ਲੈ ਹੁਣ ਸ਼ੋਰਟ ਕਰ ਦੇ ਖੁਸ਼ ਹੋ ਕੇ।
ਹੈ।
ਛੋੜ ਛਾੜ ਦਾ ਕੋਈ ਕੰਮ ਨਹੀਂ ਸਾਡੇ ਕੋਲ, ਨਾ ਸਾਨੂੰ ਕਰੀਏ ਜੀ।
ਲੈ ਲਿਆ ਕਰੋ ਹੁਣ ਪੈਸੇ ਪੂਰੇ ਹੋ ਗਏ ਤੁਹਾਡੇ ਹੁਣ।
ਪੈਸੇ ਪੂਰੇ ਹੋ ਗਏ, ਹੁਣ ਸ਼ੋਰਟ ਕਰਾ ਦੇ
ਹਾਂ, ਪੈਸੇ ਲਿਖਾ ਲਿਖਾ।
ਲੈ ਵੀ ਤੂੰ ਵੀ ਲੈ ਲਾਗ ਦੋ, ਤੁਸੀਂ ਵੀ ਲਾਗ ਦੋ ਬਾਈ।
ਪਹਿਲਾਂ ਪਰਚੀ ਕਰਾਓ ਯਾਰ।
ਚੱਲ ਕੋਈ ਨੀ, ਦੇ ਦੇ ਕਰਾ ਪਰਚੀ ਕਰਾਓ ਜੀ।
ਹਾਂ, ਪਰਚੀ ਦਿਓ।
ਇਹਦਾ ਨਹੀਂ।
ਆ ਚੱਲੀਏ।